ਮੈਂ ਜਗਜੀਤ ਸਿੰਘ JATANA। ਪਿਛਲੇ ਕਈ ਦਿਨਾਂ ਤੋਂ ਜੇਕਰ ਆਪਾਂ 23 ਜੂਨ ਦੀ ਗੱਲ ਕਰੀਏ ਤਾਂ ਮੇਰੇ ਪਿੱਛੇ ਕਬਾੜ ਦੀਆਂ ਦੁਕਾਨਾਂ ਨੇ। ਖਮਾਣੋ ਦੇ ਵਿੱਚ ਕਬਾੜ ਦੀਆਂ ਦੁਕਾਨਾਂ ਪਿਛਲੇ ਕਈ ਦਿਨਾਂ ਤੋਂ ਬੰਦ ਵੇਖੀਆਂ ਜਾ ਸਕਦੀਆਂ, ਕਿਉਂਕਿ ਇੱਥੇ ਇੱਕ ਵੱਡੇ ਪੱਧਰ ਤੇ ਇੱਕ ਬਹੁ ਕਰੋੜੀ ਚੋਰੀ ਹੋਈ ਸੀ, ਮਤਲਬ ਕਈ ਕਰੋੜ ਰੁਪਏ ਦੀ ਚੋਰੀ ਹੋਈ ਸੀ, ਜਿਹਨੂੰ ਲੈ ਕੇ ਲੋਕਾਂ ਦੇ ਵਿੱਚ ਵੱਖ-ਵੱਖ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਲੋਕਾਂ ਦੇ ਵਿੱਚ ਡਰ ਸਹਿਮ ਵੀ ਪਾਇਆ ਜਾ ਰਿਹਾ ਕਿ ਕਬਾੜ ਦੀਆਂ ਦੁਕਾਨਾਂ ਬੰਦ ਕਿਉਂ ਨੇ। ਆਪਾਂ ਇਹ ਗੱਲ ਕਲੀਅਰ ਕਰਨ ਲਈ, ਗੱਲ ਸਾਫ਼ ਕਰਨ ਲਈ ਕਬਾੜ ਯੂਨੀਅਨ ਦੇ ਪ੍ਰਧਾਨ ਕੰਮਾ ਜੀ ਮੇਰੇ ਨਾਲ ਨੇ, ਉਧਰ ਗੁਪਤਾ ਜੀ ਮੇਰੇ ਨਾਲ ਨੇ। ਆਪਾਂ ਇਹ ਗੱਲ ਕਲੀਅਰ ਕਰ ਲੈਂਦੇ ਹਾਂ ਵੀ ਇਹਦਾ ਕਾਰਨ ਕੀ ਆ, ਦੁਕਾਨਾਂ ਬੰਦ ਕੀ ਸੀ, ਇਹ ਦੁਕਾਨਾਂ ਪੁਲਿਸ ਵੱਲੋਂ ਬੰਦ ਕਰਵਾਈਆਂ ਗਈਆਂ ਜਬਰੀ ਜਾਂ ਕਿਸੇ ਡਰ ਜਾਂ ਸਹਿਮ ਦੇ ਨਾਲ ਦੁਕਾਨਾਂ ਬੰਦ ਨੇ ਜਾਂ ਕੋਈ ਹੋਰ ਕਾਰਨ। ਪ੍ਰਧਾਨ ਜੀ, ਕੀ ਕਾਰਨ ਆ ਦੁਕਾਨਾਂ ਬੰਦ ਕਿਉਂ ਨੇ?
ਇਹ ਤਾਂ ਜੀ ਹਰ ਸਾਲ ਇਹ ਬੰਦ ਹੁੰਦੀ ਹੈ ਜੀ। ਇਹ ਦਿਨਾਂ 'ਚ ਆ ਕੇ ਅਸੀਂ ਗਰਮੀਆਂ ਦੀਆਂ ਛੁੱਟੀਆਂ ਕਰਕੇ ਹਫ਼ਤੇ ਦੀਆਂ ਛੁੱਟੀਆਂ ਕਰਦੇ ਹਾਂ ਜੀ ਪੂਰੀਆਂ।
ਜੀ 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 ਜੀ
ਹਰੇਕ ਜੂਨ ਨੂੰ ਲਾਸਟ 'ਚ ਅਸੀਂ ਪੂਰਾ ਹਫ਼ਤਾ ਘੁੰਮਣ ਫਿਰਨ ਜਾਂਦੇ ਹਾਂ, ਬੱਚਿਆਂ ਨੂੰ ਇੰਜੋਏ ਕਰਾਉਂਦੇ ਹਾਂ।
ਹਾਂ ਜੀ ਅੱਛਾ ਜੀ,
ਹਰ ਸਾਲ, ਹਰੇਕ ਸਾਲ ਤਾਂ ਸਾਰਾ ਸਾਲ ਤਾਂ ਇਹੀ ਕੰਮ ਕਰਨਾ ਹੀ ਹੁੰਦਾ।
ਇਹ ਕਿਹੜੀ ਤਰੀਕ ਤੋਂ ਲੈ ਕੇ ਦੁਕਾਨਾਂ ਬੰਦ ਨੇ?
ਅਸੀਂ 23 ਤਰੀਕ ਤੋਂ ਲੈ ਕੇ ਜੀ 30 ਤਰੀਕ ਤੱਕ ਬੰਦ ਰੱਖੀਆਂ ਇਹ ਦੁਕਾਨਾਂ।
ਪ੍ਰਧਾਨ ਜੀ ਦੱਸ ਰਹੇ ਨੇ ਵੀ 23 ਤਰੀਕ ਤੋਂ ਲੈ ਕੇ 30 ਤਰੀਕ ਤੱਕ ਜਿਹੜਾ ਜੂਨ ਮਹੀਨਾ, ਔਰ 1 ਜੁਲਾਈ ਨੂੰ ਆਮ ਦਿਨਾਂ ਵਾਂਗ ਫੇਰ ਦੁਕਾਨਾਂ ਖੋਲ੍ਹੀਆਂ ਜਾਣਗੀਆਂ ਜੀ।
ਬਿਲਕੁਲ ਜੀ, ਪਹਿਲੀ ਤਰੀਕ ਤੋਂ ਅਸੀਂ ਫੇਰ ਉਸੇ ਤਰ੍ਹਾਂ ਪਹਿਲਾਂ ਦੀ ਤਰ੍ਹਾਂ ਕੰਮ ਕਰਾਂਗੇ ਜਿਵੇਂ।
ਸੋ ਲੋਕਾਂ ਦੇ ਮਨਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਕਿਆਸਰਾਈਆਂ, ਕਈ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਸੀ ਕਿ ਆਖਰ ਕਬਾੜ ਦੀਆਂ ਦੁਕਾਨਾਂ ਬੰਦ ਕਿਉਂ ਨੇ।
ਹਾਂਜੀ।
ਮੈਂ ਵੀ ਕਈ ਦਿਨਾਂ ਦਾ ਇਹ ਗੱਲ ਨੋਟ ਕਰ ਰਿਹਾ ਸੀ, ਸਾਰੀਆਂ ਦੁਕਾਨਾਂ ਮੁਕੰਮਲ ਰੂਪ ਦੇ ਵਿੱਚ ਬਾਕੀ ਬਾਜ਼ਾਰ ਵਾਂਗ ਬੰਦ ਵੇਖੀਆਂ ਗਈਆਂ, ਔਰ ਇਹ ਗੱਲ ਅੱਜ ਸਾਫ਼ ਕੀਤੀ ਗਈ ਆ। ਮੇਰੇ ਨਾਲ ਗੁਪਤਾ ਜੀ ਜਿਹੜੇ ਕੈਸ਼ੀਅਰ ਨੇ ਯੂਨੀਅਨ ਦੇ, ਉਹ ਵੀ ਖੜੇ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ। ਕੀ ਆ ਜੀ ਮਾਮਲਾ ਪੂਰਾ?
ਇਹ ਮਾਮਲਾ ਜੀ ਇਹੀ ਹੈ, 23 ਤਰੀਕ ਤੋਂ ਸਾਡੀ ਹਰ ਇੱਕ ਸਾਲ ਅਸੀਂ ਗਰਮੀ ਦੀ ਛੁੱਟੀ ਕਰਦੇ ਹਾਂ।
ਜੀ
ਉਹੀ ਆਪਣੀ ਛੁੱਟੀਆਂ ਸਮਝ ਲਓ ਹਫ਼ਤੇ ਦੀ ਹੁੰਦੀਆਂ।
ਜੀ
ਸਾਡੇ ਉਹੀ ਛੁੱਟੀਆਂ ਮਤਲਬ ਕਿ 23 ਤਰੀਕ ਤੋਂ ਦੁਕਾਨਾਂ ਬੰਦ ਹੈ, ਤਾਂ ਉਹੀ ਪਹਿਲੀ ਤਰੀਕ ਤੋਂ ਅਸੀਂ ਦੁਕਾਨਾਂ ਖੋਲ੍ਹਾਂਗੇ, ਜਿਵੇਂ ਲਗਾਤਾਰ ਰੂਟੀਨ ਖੋਲ੍ਹਦੇ ਹਾਂ।
ਬਿਲਕੁਲ, ਜਿਵੇਂ ਬਾਕੀ ਕਰਿਆਨਾ ਜਾਂ ਸੁਨਿਆਰਾ ਬਾਜ਼ਾਰ ਆ, ਇਹ ਖਮਾਣੋ ਦੇ ਵਿੱਚ ਇੱਕ ਪਿਛਲੇ ਬਹੁਤ ਸਾਲਾਂ ਤੋਂ ਇੱਕ ਰਿਵਾਜ ਜਿਹਾ ਬਣਿਆ ਹੋਇਆ, ਇੰਜੋਏ ਕਰਨ ਲਈ ਜਾਂਦੇ ਨੇ ਸਾਰੇ ਲੋਕ ਗਰਮੀਆਂ ਦੀਆਂ ਛੁੱਟੀਆਂ ਦੇ ਦੌਰਾਨ ਆਪਣੇ ਪਰਿਵਾਰਾਂ ਦੇ ਨਾਲ। ਉਸੇ ਤਰ੍ਹਾਂ ਇਹਨਾਂ ਨੇ ਵੀ ਹਰ ਸਾਲ ਇੱਕ ਵਿਉਂਤਬੰਦੀ ਦੇ ਨਾਲ ਇਹਨਾਂ ਹੀ ਤਰੀਕਾਂ ਨੂੰ ਦੁਕਾਨਾਂ ਨੇ ਜਿਹੜੀਆਂ ਬੰਦ ਰੱਖੀਆਂ ਜਾਂਦੀਆਂ, ਤਾਂ ਜੋ ਇਹ ਵੀ ਆਪਣੇ ਪਰਿਵਾਰਾਂ ਦੇ ਨਾਲ ਇੰਜੋਇਮੈਂਟ ਕਰ ਸਕਣ।